ਲਓ ਜੀ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਬਣਾ ਰਹੇ ਹਾਂ ਇੱਕ ਨਿਊ ਹੋਰ ਬੈਟਰੀ ਵਾਲਾ ਸਕੂਟਰ। ਰੰਗ ਹੋ ਗਿਆ ਆਪਣੇ ਕੋਲ ਆ ਗਿਆ, ਫਿਟਿੰਗ ਕਰਨੀ ਆ ਕੀਟੋ ਦੀ। ਤੇ ਇਹਦਾ ਸਮਾਨ ਪਿਆ ਸਾਰਾ। ਆ ਚਿਮਟਾ ਆ ਗਿਆ ਆਪਣਾ ਤੇ ਆ ਪਿਆ ਰਿਮ, ਇਹ 'ਚ ਆਪਾਂ ਟਾਇਰ ਪਵਾਉਣੇ ਆ। ਦੇਖਦੇ ਹਾਂ ਇਹਦਾ ਥੋੜ੍ਹਾ ਜਿਹਾ ਨਾ ਤਿੰਨ ਰੰਗਾ ਜਿਹਾ ਕਰਦੇ ਹਾਂ ਸਕੂਟਰ ਨੂੰ, ਬਲੈਕ ਤੇ ਗ੍ਰੇ ਵੀ ਰੱਖਾਂਗੇ, ਹੱਬ ਗ੍ਰੇ ਰੱਖਾਂਗੇ, ਇਹ ਵੀ ਗ੍ਰੇ ਰੱਖਾਂਗੇ, ਤਿੰਨ ਰੰਗਾ ਜਿਹਾ ਕਰਾਂਗੇ ਇਹਨੂੰ ਸਾਰਾ। ਇੰਡੀਕੇਟਰ ਤੇ ਕੋਨ ਕੂਨ ਸੈੱਟ ਸਾਰਾ ਕੁਛ ਆਪਾਂ ਮੰਗਵਾ ਲਿਆ ਤੇ ਇਹ 'ਚ ਆਪਾਂ ਟਾਇਰ ਪਵਾ ਕੇ ਲਿਆਉਣਾ ਇੱਕ ਫਰੰਟ 'ਤੇ। ਸਿੰਪਲ ਰੱਖਣਾ ਜੈਨੂਅਨ ਲੁੱਕ ਦੇ ਵਿੱਚ, ਐਡਾ ਆਪਾਂ ਜ਼ਿਆਦਾ ਉਹ ਨਹੀਂ ਕਰਨਾ, ਇਹ ਆਪਾਂ ਓਰੀਜਨਲ ਕਰਨਾ ਸਾਰਾ। ਆਪਣੇ ਵਾਲਾ ਇੱਧਰਲਾ ਇਹ ਕਰਨਾ ਆਪਾਂ ਥੋੜ੍ਹਾ ਜਿਹਾ ਦੂਜੇ ਟਾਈਪ, ਇਹ ਸਾਰਾ ਓਰੀਜਨਲ ਰੱਖਣਾ। ਹੈਂਡਲ ਹੁੰਡਲ ਇਹਦਾ ਸਾਰਾ ਕੁਛ ਆ, ਦਿਖਾਉਣੇ ਆ ਤੁਹਾਨੂੰ ਰੰਗ ਹੋਇਆ ਹੋਇਆ। ਲੋ ਜੀ, ਸਕੂਟਰਾਂ ਦਾ ਆਪਾਂ ਸਮਾਨ ਲਿਆਏ ਸੀਗੇ। ਆਹ ਸਕੂਟਰ ਦਾ ਇਲੈਕਟ੍ਰੋਨਿਕ ਦਾ ਸਾਰਾ ਆਹ ਵਾਲੇ ਦਾ, ਤੇ ਹੁਣ ਇਹਦਾ ਚਿਮਟਾ ਫਿੱਟ ਕਰ ਰਹੇ ਹਾਂ, ਫਰੰਟ ਤੋਂ ਕਰ ਰਹੇ ਹਾਂ ਇਹਨੂੰ ਸਟਾਰਟ, ਫਿਟਿੰਗ ਕਰਨੀ। ਤੇ ਇਹਦਾ ਸਾਰੀ ਵਾਇਰਿੰਗ, ਮੀਟਰ ਵਗੈਰਾ, ਕੰਟਰੋਲਰ ਵਗੈਰਾ, ਥਰੋਟਲ ਵਗੈਰਾ ਤੇ ਸੈਂਟਰ ਲੋਕ, ਚਾਰਜਰ, ਲਾਈਟਾਂ ਲੂਈਟਾਂ ਸਭ ਕੁਛ ਇਹਦਾ ਦਿਖਾਉਣੇ ਆ ਤੁਹਾਨੂੰ ਅੱਗੇ ਅੱਗੇ। ਬਣੇ ਰਹੋ, ਦੇਖੋ ਕਿਵੇਂ ਕਿਵੇਂ ਹੋ ਰਿਹਾ ਸਾਰਾ। ਵਾਇਰਿੰਗ ਕਰਤੀ ਪਾਉਣੀ ਸਟਾਰਟ। ਇੱਧਰਲੀ ਸਾਈਡ ਆਪਾਂ ਲਾਉਣਾ ਕੰਟਰੋਲਰ, ਇਹਦੀ ਆਪਾਂ ਵਾਇਰਿੰਗ ਕਰਤੀ ਸਟਾਰਟ ਤੇ ਕਰਦੇ ਹਾਂ ਹੁਣ ਜਲਦੀ ਅੱਗੇ ਅੱਗੇ ਇਹਦਾ ਕੰਟਰੋਲਰ ਸਾਈਡ ਤੇ ਫਿੱਟ ਕਰਦੇ ਹਾਂ, ਜਾਂਦੇ ਹਾਂ ਅੱਗੇ ਅੱਗੇ ਹੁੰਦੇ। ਲੋ ਜੀ, ਵਾਇਰਿੰਗ ਆਪਾਂ ਪਾਤੀ ਤੇ ਇੱਧਰ ਵੀ ਹੋ ਗਈ। ਤੇ ਦੇਖੋ, ਆਹ ਕੱਢ ਤੇ ਸੁੱਚਾਂ ਦੀ ਉੱਪਰ ਸਾਰਾ ਮੇਨ ਕੰਮ ਇਹਨਾਂ ਦਾ ਹੀ ਆ, ਇਹੀ ਕਰਨਾ। ਤੇ ਆਹ ਆ ਗਈ ਇੱਧਰ ਆਪਣੀ, ਜਿਵੇਂ ਕਿ ਹੋ ਗਏ ਮੀਟਰ ਦੀ, ਥਰੋਟਲਾਂ ਦੀ ਆ ਗਈ, ਜਿਵੇਂ ਉਹ ਲਾਉਣਾ ਆਪਾਂ ਸੁੱਚ ਦੀ, ਬਾਕੀ ਫਲੈਸ਼ਰ ਫਲੂਸ਼ਰ ਜਿਵੇਂ ਆ ਗਏ ਸਾਰੇ, ਕਨਵਰਟਰ ਆ ਗਿਆ, ਲੋਕ ਦੀ ਹੋ ਗਈ, ਹਾਰਨ ਦੀ ਹੋ ਗਈ, ਸਾਰੀ ਫਰੰਟ ਦੀ ਉਰੇ ਆ ਗਈ। ਤੇ ਇੱਧਰ ਆ ਗਈ ਆਪਣੀ ਸਾਰੀ ਕੰਟਰੋਲਰ ਦੀ, ਅੰਦਰਲੀ ਸਾਈਡ ਆ ਗਈ ਹੈ ਚਾਰਜਰ ਦੀ, ਇੱਧਰ ਆਪਾਂ ਬ੍ਰੇਕਾਂ ਦੀ ਸੌਰੀ, ਤੇ ਇੱਧਰ ਆ ਗਈ ਆਪਣੇ ਕੋਲ ਇਹਦੀ ਪਿੱਛੇ ਬੈਟਰੀ ਵਾਲੀਆਂ ਕੰਟਰੋਲਰ ਆਪਣਾ ਆ ਪਿਆ, ਇਹ ਵੀ ਆਪਾਂ ਫਿੱਟ ਕਰਨਾ ਹੁਣ। ਤੇ ਆਪਾਂ ਹੁਣ ਚਿਮਟਾ ਇਹਦਾ ਥੋੜ੍ਹਾ ਜਿਹਾ ਕਰਨਾ ਫਿੱਟ, ਗਲੀਸ ਗਲੂਸ ਕਰਕੇ ਚਿਮਟਾ ਕਰਦੇ ਆ ਫਿੱਟ। ਤੇ ਇਹਦੀ ਵੀ ਆਪਾਂ ਸਾਰਾ ਸਮਾਨ ਇਹਦਾ ਵੀ ਆਪਾਂ ਫਿਟਿੰਗ ਕਰਨਾ। ਇਹਦੇ ਤੇ ਆ ਪੁਰਾਣੀਆਂ ਬੈਟਰੀਆਂ ਰੱਖਾਂਗੇ ਆਪਾਂ ਪੰਜ। ਤੇ ਇਹਨੂੰ ਵੀ ਕਰਦੇ ਆ ਬਸ, ਇਹ 'ਤੇ ਪ੍ਰਾਈਮਰ ਮਾਰਾਂਗੇ ਇੱਕ ਵਾਰ ਹੁਣ ਪਹਿਲਾਂ ਸਾਰਾ ਰਗੜ ਕੇ ਨਾ ਰੇਗਮਾਲ ਲਾ ਕੇ ਇਹਦੇ 'ਤੇ। ਹੁਣ ਇਹ 'ਤੇ ਆਪਾਂ ਮਾਰਦੇ ਆ ਪ੍ਰਾਈਮਰ। ਪ੍ਰਾਈਮਰ ਤੋਂ ਬਾਅਦ ਇਹਨੂੰ ਆਪਾਂ ਖੜ੍ਹੇ ਖੜ੍ਹੇ ਨੂੰ ਹੀ ਕਲਰ ਕਰਾ ਲਾਂਗੇ, ਖੜ੍ਹੇ ਨੂੰ ਹੀ ਕਲਰ ਕਰਾ ਲਾਂਗੇ ਸਾਰੇ ਨੂੰ। ਬੈਟਰੀਆਂ ਕੱਢ ਕੇ, ਕੰਟਰੋਲਰ ਕੱਢ ਕੇ ਖੜ੍ਹੇ ਨੂੰ ਹੀ ਰੰਗ ਕਰਾ ਲਾਂਗੇ। ਬਾਕੀ ਦੇਖਦੇ ਹਾਂ ਜਿੱਦਾਂ ਹੁੰਦਾ, ਕਰਦੇ ਹਾਂ ਇਹਦਾ ਵੀ। ਇਹ ਕੰਪਲੀਟ ਖੜ੍ਹਾ, ਇਹਦੇ ਹੀ ਕਰਦੇ ਹਾਂ ਪਹਿਲਾਂ ਹੁਣ। ਇਹ 'ਤੇ ਟੈਂਕੀ ਪਈ ਆ, ਟੈਂਕੀ ਵੱਢ ਕੇ ਇਕੱਲਾ ਇਹਦਾ ਆਪਾਂ ਢੱਕਣ ਬਣਾਉਣਾ। ਉਹ ਪਰਲੀ ਸਾਈਡ ਪਿਆ ਉਹਦੇ ਢੋਲ ਵਾਲਾ ਢੱਕਣ। ਇਹਦਾ ਸਮਾਨ ਪਿਆ ਸਾਰਾ, ਜਿਵੇਂ ਹੋ ਗਿਆ ਥਰੋਟਲ ਥਰਾਟਲ, ਮੀਟਰ ਮੋਟਰ, ਵਾਇਰ ਵੂਇਰ, ਹਰ ਚੀਜ਼ ਪਈ ਆ ਆਪਾਂ ਸਾਰੀ। ਤੇ ਇਹਦੇ ਇੰਡੀਕੇਟਰ ਮੰਗਾ ਲਏ ਸਾਰੇ ਆਪਾਂ। ਆ ਪਿਆ ਇਹਦਾ ਢੋਲ, ਕਰਦੇ ਆ ਫਿੱਟ, ਦਿਖਾਉਣੇ ਆ ਤੁਹਾਨੂੰ ਕਰਕੇ। ਇਹਦੇ ਟਾਇਰ ਆ ਰਹੇ ਨੇ, ਇਹਦੇ ਟਾਇਰ ਵੀ ਆਪਾਂ ਇਹ ਜੈਨੂਅਨ ਰੱਖਣਾ ਆਪਾਂ, ਸਿੰਪਲ ਜਮ੍ਹਾਂ ਹੀ, ਜਿਹਨੂੰ ਕਹਿੰਦੇ ਜਮ੍ਹਾਂ ਹੀ ਸਿੰਪਲ, ਜਿਵੇਂ ਚਿੱਤ ਆਉਂਦਾ ਤੀ ਉਵੇਂ ਰੱਖਣਾ ਆਪਾਂ। ਤੇ ਆਹ ਵਾਲਾ ਆਪਣਾ ਥੋੜ੍ਹਾ ਜਿਹਾ ਮੋਡੀਫਾਈ ਆ, ਇਹਦਾ ਮੋਟਾ ਟਾਇਰ ਆ ਮੂਹਰੇ ਵਾਲਾ, ਥੋੜ੍ਹਾ ਡਿਫਰੈਂਟ ਆ। ਆਹ ਵਾਲਾ ਆਪਾਂ ਉੱਦਾਂ ਹੀ ਰੱਖਣਾ। ਚੈੱਕ ਕਰੋ, ਇਹਦਾ ਪਿੱਛੇ ਵਾਲਾ ਸਟੈਂਡ ਆ।